ਸਤਨਾਮ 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 ਸ੍ਰੀ waheguru ji. ਸਾਰੇ ਗੁਰਮੁਖਾਂ ਦਾ ਸੰਕਲਪ ਸੀ ਕਿ ਆਹ ਸਾਲ ਸਾਡਾ ਨਾਮ ਜਪਦਿਆਂ ਦਾ ਬਤੀਤ ਹੋਵੇ, ਗੁਰੂ ਨਾਲ ਜੁੜਿਆਂ ਦਾ ਬਤੀਤ ਹੋਵੇ, ਤੇ ਆਉਣ ਵਾਲਾ ਸਾਲ ਵੀ ਗੁਰੂ ਨਾਨਕ ਸਾਹਿਬ ਮਹਾਰਾਜ, ਗੁਰੂ ਗੋਬਿੰਦ ਸਿੰਘ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਕੇ ਲੰਘੇ, ਤਾਂ ਕਿ ਮਨੁੱਖਾ ਜਨਮ ਜਿਹੜਾ ਚੁਰਾਸੀ ਲੱਖ ਜੂਨ ਤੋਂ ਪਿੱਛੋਂ ਪ੍ਰਾਪਤ ਹੁੰਦਾ ਹੈ, ਉਹ ਸਫਲਾ ਹੋ ਸਕੇ। ਉਸ ਨੂੰ ਸਫਲਾ ਕਰਨ ਵਾਸਤੇ ਸਾਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਨਾਮ ਸਾਧਨ ਦੱਸਿਆ ਹੈ ਕਿ ਨਾਮ ਨਾਲ ਇਹ ਜੀਵਨ ਸਫਲਾ ਹੋ ਜਾਂਦਾ ਹੈ, ਇਨਸਾਨ ਦੇ ਸੰਪੂਰਨ ਦੁੱਖ ਮਿਟ ਜਾਂਦੇ ਹਨ ਤੇ ਪਰਮ ਸੁਖੀ ਹੋ ਜਾਂਦਾ ਹੈ। ਇਸ ਨੂੰ ਪਰਮ ਸੁਖੀ ਕਰਨ ਵਾਸਤੇ ਹੋਰ ਕੋਈ ਸਾਧਨ ਹੈ ਨਹੀਂ ਨਾਮ ਤੋਂ ਬਿਨਾਂ। ਨਾਮ ਬਿਨਾ ਸਭ ਕੂੜ ਗਾਲੀ ਹੋਛੀਆ। ਉਹ ਨਾਮ ਆਪ ਜੀ ਨੇ ਸਾਰਿਆਂ ਨੇ ਰਲ ਕੇ ਗਾਵਿਆ ਹੈ। ਚੇਤ ਦਾ ਮਹੀਨਾ ਜੋ ਸਾਡੇ ਦੇਸ਼ ਦਾ ਸਾਲ ਦਾ ਸ਼ੁਰੂਆਤ ਵਾਲਾ ਮਹੀਨਾ ਹੈ, ਬਿਕਰਮੀ ਸੰਮਤ ਜੋ ਦੂਸਰੇ ਸੰਮਤਾਂ ਤੇ ਸਤਵੰਜਾ ਕੁ ਸਾਲ ਈਸਵੀ ਤੇ ਪਹਿਲਾਂ ਆਉਂਦਾ ਹੈ। ਗੁਰੂ ਕਲਗੀਧਰ ਪਿਤਾ ਜੀ ਨੇ ਦਸਮ ਦਰਬਾਰ ਵਿੱਚ ਇਸੀ ਸਾਲ ਨੂੰ ਅਪਣਾਇਆ ਹੈ। ਸੰਮਤ ਸਤਰਹ ਸਹਸ ਪੁਣਿਜੈ, ਅਰਧ ਸਹਸ ਪੁਨ ਤੀਨ ਕਹੀਜੈ, ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰਥ ਤਦਰਵ ਗ੍ਰੰਥ ਸੁਧਾਰਾ। ਜਿੱਥੇ ਜਿੱਥੇ ਵੀ ਸੰਮਤ ਦਾ ਵਰਣਨ ਹੋਇਆ ਹੈ ਉਹ ਬਿਕਰਮੀ ਸੰਮਤ ਦਾ, ਕਿਉਂਕਿ ਇਸ ਦੇਸ਼ ਦਾ ਜਿਹੜਾ ਸਾਲ ਹੈ ਉਹ ਚੇਤ ਦੇ ਮਹੀਨੇ ਚੜ੍ਹਦਾ ਹੈ। gurbani ਦੇ ਮੁਤਾਬਕ ਸਭ ਤੋਂ ਪਹਿਲਾਂ ਤੁਖਾਰੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਾਰਾਂ ਮਾਹਾਂ ਉਚਾਰਨ ਕੀਤਾ, ਜੋ ਚੇਤ ਦੇ ਮਹੀਨੇ ਤੇ ਹਜ਼ੂਰ ਨੇ ਆਰੰਭ ਕੀਤਾ ਹੈ। ਦੂਸਰਾ ਬਾਰਾਂ ਮਾਹਾਂ ਪੰਜਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਰਾਗ ਮਾਝ ਵਿੱਚ ਉਚਾਰਨ ਕੀਤਾ ਹੈ, ਜੋ ਚੇਤ ਦੇ ਮਹੀਨੇ ਤੇ ਸ਼ੁਰੂ ਹੁੰਦਾ ਹੈ, ਫੱਗਣ ਦੇ ਮਹੀਨੇ ਤੇ ਜਾ ਕੇ ਇਸ ਸਾਲ ਦੀ ਸਮਾਪਤੀ ਹੁੰਦੀ ਹੈ। ਇਸ ਦੇਸ਼ ਦਾ ਮਹੀਨਾ ਜਿਹੜਾ ਮੰਨਿਆ ਜਾਂਦਾ ਹੈ। ਦਸਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਚੌਵੀ ਅਵਤਾਰ ਵਰਣਨ ਦੇ ਵਿੱਚ ਵਿਖੇ ਵੀ ਇੱਕ ਬਾਰਾਂ ਮਾਹ ਉਚਾਰਨ ਕੀਤੀ ਹੈ, ਜੋ ਚੇਤ ਦੇ ਮਹੀਨੇ ਤੇ ਹੀ ਆਰੰਭ ਕੀਤਾ ਹੈ, ਉਸ ਦਾ ਵੀ gurbani ਦੇ ਮੁਤਾਬਕ। ਪਹਿਲੇ ਦੋ ਬਾਰਾਂ ਮਾਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਤੁਖਾਰੀ ਰਾਗ ਵਿੱਚ ਇਹਨਾਂ ਦੇ ਵਿੱਚ ਰੁੱਤਾਂ ਦਾ ਵੀ ਵਰਣਨ ਕੀਤਾ ਹੈ, ਛੇ ਰੁੱਤਾਂ ਸਾਡੀਆਂ, ਤੇ ਸਾਰੇ ਬਾਰਾਂ ਮਹੀਨਿਆਂ ਦਾ ਵੀ ਵਰਣਨ ਕੀਤਾ ਹੈ। ਦਸਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿਵੇਂ ਛੇ ਰੁੱਤਾਂ ਦਾ ਹਿਸਾਬ ਕਿਤਾਬ ਮਹਾਰਾਜ ਜੀ ਨੇ ਲਿਖਿਆ ਹੈ, ਤੇ ਉਹਨਾਂ ਨੇ ਬਾਰਾਂ ਮਹੀਨੇ ਦੇ ਕੱਲੇ ਕੱਲੇ ਮਹੀਨੇ ਦਾ ਵਰਣਨ ਕੀਤਾ ਹੈ, ਉਸ ਦੇ ਅਸਰ ਦਾ ਕੀ ਕੀ ਅਸਰ ਹੁੰਦਾ ਹੈ। ਉਹ ਵੀ ਚੇਤ ਦੇ ਮਹੀਨੇ ਤੇ ਆਰੰਭ ਹੁੰਦਾ ਹੈ ਤੇ ਫੱਗਣ ਦੇ ਮਹੀਨੇ ਦੇ ਵਿੱਚ ਸਮਾਪਤੀ। ਸ਼ੁਰੂਆਤ ਚੇਤ ਦੇ ਮਹੀਨੇ ਵਿੱਚ ਜਗਿਆਸਾ ਤੇ ਸ਼ੁਰੂ ਕੀਤਾ ਹੈ ਸੱਚੇ ਪਾਤਸ਼ਾਹ ਨੇ ਕਿ ਮਨੁੱਖ ਆਇਆ ਹੈ, ਕਿਵੇਂ ਇਹਦਾ ਜੀਵਨ ਸਫਲਾ ਹੋ ਜਾਏ। ਉਹਦੇ ਵਾਸਤੇ ਗੁਰੂ ਜੀ ਨੇ ਨਾਮ ਦੀ ਪ੍ਰਧਾਨਤਾ ਦੱਸੀ ਹੈ ਤੇ ਫੱਗਣ ਦੇ ਮਹੀਨੇ ਦੁਆਰਾ ਬ੍ਰਹਮ ਗਿਆਨ ਦਾ ਵਰਣਨ ਕੀਤਾ ਹੈ। ਇਹ ਸਟੇਜ ਹੈ, ਇੱਥੇ ਤੱਕ ਪਹੁੰਚਣਾ ਹੈ ਤਿੰਨੇ ਹੀ ਬਾਰਾਂ ਮਾਹਾਂ ਵਿੱਚ। ਤੇ ਉਸ ਹਿਸਾਬ ਨਾਲ, ਬਾਣੀ ਦੇ ਹਿਸਾਬ ਨਾਲ ਆਪਾਂ ਇਹ ਸਾਲ ਜੋ ਅੱਜ ਚੜ੍ਹਿਆ ਹੈ ਮਨਾਇਆ, ਤਾਂ ਕਿ ਸਾਰੀ ਸੰਗਤ ਨੇ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਆਪ ਜੀ ਨੇ ਦੱਸਿਆ ਨਾਮ ਬਿਨਾ ਸੁਖ ਨਾਹੀ ਸਰ ਪਰਹਾਰਿਆ।
ਜਪਹੁ ਤ ਏਕੋ ਨਾਮਾ ਅਵਰ ਨਿਰਾਫਲ ਕਾਮਾ। ਜਨਮ ਦੀ ਸਫਲਤਾ ਦਾ ਸਾਧਨ ਨਾਮ ਦੀ ਮਹੱਤਤਾ ਤੇ ਜ਼ੋਰ ਦਿੱਤਾ ਹੈ। ਸੋ ਕਰਮ ਵੀ ਬਹੁਤ ਚੰਗੇ ਹੈ, ਪਰ ਨਾਮ ਮੁੱਖ ਹੈ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਹੁਕਮ ਦੇ ਮੁਤਾਬਕ। ਹੁਣ ਸਾਰੇ ਹੀ ਆਪਾਂ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਆਪ ਜੀ ਦੀ ਰਹਿਮਤ ਦੁਆਰਾ ਸਾਰੀ ਸੰਗਤ ਨੇ ਰਲ ਮਿਲ ਕੇ ਆਪ ਜੀ ਦੇ ਹੁਕਮ ਦੇ ਮੁਤਾਬਕ ਨਾਮ ਜਪਿਆ ਹੈ। ਕਿਰਪਾ ਕਰੋ ਨਾਮ ਜਪਦਿਆਂ ਬਿਕਰਮੀ ਸੰਮਤ ਅੱਜ ਚੜ੍ਹਿਆ ਹੈ ਤੇ ਆਉਣ ਵਾਲਾ ਸਾਲ ਵੀ ਨਾਮ ਜਪਦਿਆਂ ਬਤੀਤ ਹੋਵੇ ਤਾਂ ਕਿ ਅਸਾਂ ਸੰਪੂਰਨ ਦੁੱਖਾਂ ਤੇ ਛੁੱਟ ਜਾਈਏ, ਪਰਮ ਆਨੰਦ ਦੀ ਪ੍ਰਾਪਤੀ ਹੋ ਜਾਏ। ਇਉਂ ਸਾਰਿਆਂ ਨੇ ਹੁਣ ਆਪਾਂ ਮਨ ਜੋੜ ਕੇ ਅਰਦਾਸ ਕਰਨੀ ਹੈ। ਇਤਨੀਆਂ ਬੇਨਤੀਆਂ, ਅਸਲੀ ਵਸਤੂ ਨਾਮ ਜੋ ਆਪ ਜੀ ਨੇ ਜਪਿਆ ਹੈ ਸਾਰਿਆਂ ਨੇ। ਬਾਰ੍ਹਵੇਂ ਮਹੀਨੇ 'ਚ ਸਤਿਗੁਰੂ ਮਹਾਰਾਜ ਜੀ ਸਾਨੂੰ ਦੱਸਦੇ ਨੇ, ਫਲਗੁਣ ਆਨੰਦ ਉਪਾਰਜਨ ਹਰ ਸੱਜਣ ਪ੍ਰਗਟੇ ਆਏ। ਫੱਗਣ ਬਾਰ੍ਹਵਾਂ ਮਹੀਨਾ ਸਾਡਾ ਹੁੰਦਾ ਇਸ ਦੇਸ਼ ਦਾ, ਉਹਦੇ 'ਚ ਹੈ ਆਨੰਦ ਉਪਾਰਜਨ। ਗੁਰੂ ਜੀ ਕਹਿੰਦੇ ਜੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਬਚਨ ਕਮਾਏ ਜਾਣਗੇ, ਜਿਵੇਂ ਚੇਤ ਦੇ ਮਹੀਨੇ ਤੇ ਸ਼ੁਰੂ ਕਰਕੇ ਸਤਿਗੁਰੂ ਜੀ ਨੇ ਸਾਨੂੰ ਦੱਸਿਆ, ਤਾਂ ਫਿਰ ਅਥਾਹ ਆਨੰਦ ਪ੍ਰਗਟ ਹੋ ਜਾਏਗਾ ਹਿਰਦੇ ਵਿੱਚ। ਹਰ ਸੱਜਣ ਪ੍ਰਗਟਿਆਏ ਹਰੀ ਪਰਮੇਸ਼ਰ ਵਾਹਿਗੁਰੂ। ਸੱਜਣ ਜੋ ਸਭ ਦੇ ਸੱਜਣ ਹੈ ਉਹ ਪ੍ਰਗਟ ਹੋ ਜਾਣਗੇ ਹਿਰਦੇ ਵਿੱਚ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਵਾਹਿਗੁਰੂ ਦੇ ਮਿਲਾਪ ਕਰਾਉਣ ਵਿੱਚ ਰੱਬ ਦੇ ਪਿਆਰੇ ਜਿਹੜੇ ਸਾਧੂ ਹਨ ਉਹ ਸਹਾਇਤਾ ਕਰਨਗੇ, ਸਹਾਇਤਾ ਕਰਨ ਵਾਲੇ ਹਨ ਤੇ ਕਰਦੇ ਹਨ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ, ਕਿਉਂਕਿ ਉਹਨਾਂ ਨੇ ਗੁਰੂ ਨਾਨਕ ਮਹਾਰਾਜ ਦੇ ਬਚਨ ਕਮਾਏ ਹੁੰਦੇ ਹਨ, ਫਿਰ ਉਹ ਸਾਡੇ ਤੇ ਵੀ ਕਿਰਪਾ ਕਰਕੇ ਸਾਨੂੰ ਵੀ ਉਸ ਵਾਹਿਗੁਰੂ ਨਾਲ ਮਿਲਾ ਦਿੰਦੇ ਹਨ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ। ਹੁਣ ਜਦੋਂ ਉਸ ਦਾ ਮਿਲਾਪ ਹੀ ਹੋ ਗਿਆ ਪਰਮੇਸ਼ਰ ਦਾ, ਫਿਰ ਦੁੱਖ ਕਿੱਥੇ, ਗੁਰੂ ਜੀ ਦੱਸਦੇ ਹਨ। ਤੇ ਸਾਡੀ ਅੰਤਸਕਰਨ ਰੂਪੀ ਸੇਜਾ ਜਿੱਥੇ ਵਾਹਿਗੁਰੂ ਪ੍ਰਗਟ ਹੋ ਜਾਂਦਾ ਹੈ, ਉਹ ਫਿਰ ਸਾਰੇ ਸੁੱਖਾਂ ਦੇ ਪ੍ਰਗਟ ਕਰਨ ਵਾਲੀ ਹੋ ਜਾਂਦੀ ਹੈ। ਦੁੱਖਾਂ ਨਾਹੀ ਜਾਏ, ਦੁੱਖ ਨੂੰ ਤਾਂ ਕੋਈ ਥਾਂ ਹੀ ਨਹੀਂ ਲੱਭਦਾ, ਫਿਰ ਰਹਿੰਦਾ। ਇਛ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ।
ਵੱਡੇ ਭਾਗਾਂ ਵਾਲਿਆਂ ਦੀਆਂ ਇੱਛਾ ਪੂਰੀਆਂ ਹੁੰਦੀਆਂ ਹਨ, ਜਿਹੜੇ ਗੁਰੂ ਦਾ ਹੁਕਮ ਦੇ ਮੁਤਾਬਕ ਚੱਲਦੇ ਹਨ, ਗੁਰੂ ਦੇ ਬਚਨ ਮੰਨਦੇ ਹਨ। ਉਹਨਾਂ ਨੇ ਵਰ ਪਾਇਆ ਹਰ ਰਾਏ। ਹਰ ਰਾਏ waheguru ਦਾ, waheguru ਰੂਪੀ ਜੋ ਪਰਮੇਸ਼ਰ ਸਭ ਦਾ ਮਾਲਕ ਹੈ, ਉਹ ਵਰ ਪ੍ਰਾਪਤ ਕਰ ਲਿਆ ਹੈ। ਉਹ ਜੀਵ ਰੂਪੀ ਇਸਤਰੀਆਂ ਨੇ। ਮਿਲ ਸਹੀਆ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ। ਫਿਰ ਖੁਸ਼ੀ ਤੇ ਗੀਤ ਹੀ ਗੀਤ ਹੈ। ਹਰ ਜਿਹਾ ਅਵਰ ਨ ਦਿਸਈ ਕੋਈ ਦੂਜਾ ਲਵੈ ਨਾ ਲਾਏ। ਉਹ waheguru ਜਿਹਦੇ ਵਰਗਾ ਕੋਈ ਸੰਸਾਰ ਵਿੱਚ ਹੋਰ ਨਹੀਂ, ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਹਲਤ ਪਲਤ ਸਵਾਰਿਓ ਨਿਹਚਲ ਦਿੱਤੀਆਂ ਨ ਜਾਏ। ਲੋਕ ਪਰਲੋਕ ਦੋਨੋਂ ਹੀ ਗੁਰੂ ਮਹਾਰਾਜ ਸਮਾਰ ਦਿੰਦੇ ਹਨ। ਤੇ ਰੱਬ ਦੇ ਪਿਆਰੇ ਜੋ ਸਾਧੂ ਸੰਤ ਮਹਾਂਪੁਰਸ਼ ਗੁਰੂ ਪਾਤਸ਼ਾਹ ਨੇ ਦੱਸਿਆ, ਜਿਨ੍ਹਾਂ ਨੇ ਗੁਰੂ ਨਾਨਕ ਮਹਾਰਾਜ ਦਾ ਸ਼ਬਦ ਕਮਾਇਆ ਹੋਇਆ, ਤੇ ਉਹਨਾਂ ਦੀ ਮਦਦ ਮਿਲ ਜਾਂਦੀ ਹੈ। ਨਿਹਚਲ ਦਿੱਤੀਆਂ ਨ ਜਾਏ। ਨਿਸ਼ਚਲ ਜਗ੍ਹਾ ਉਹ ਹੈ ਜਿਹੜੀ ਖਤਮ ਨਹੀਂ ਹੁੰਦੀ, ਮੌਤ ਉੱਥੇ ਖਤਮ ਹੋ ਜਾਂਦੀ ਹੈ, ਰਹਿੰਦੀ ਨਹੀਂ ਇਸ ਅਵਸਥਾ ਜਾ ਕੇ। ਤੇ ਅੱਠੇ ਪਹਿਰ ਚੇਤਨ ਸਰੂਪ ਤੇ ਆਨੰਦ ਹੀ ਆਨੰਦ, ਸਤ ਚਿੱਤ ਆਨੰਦ। ਸਦੀਵੀ ਸਤ ਕਾਲ ਤੋਂ ਮੌਤ ਤੋਂ ਰਹਿਤ ਹੋ ਜਾਂਦਾ ਉਹ ਪੁਰਸ਼ ਜਿਸ ਨੂੰ ਗਿਆਨ ਹੋ ਜਾਂਦਾ ਹੈ ਤੇ ਚੇਤਨ ਸਰੂਪ ਹੋ ਜਾਂਦਾ ਹੈ। ਬਾਕੀ ਆਨੰਦ ਸਰੂਪ, ਆਨੰਦ ਜਿੱਥੇ ਗਮੀ ਦੁੱਖ ਰੰਚਕ ਮਾਤਰ ਨਾ ਹੋਵੇ। ਸੁੱਖਾਂ ਦਾ ਸਮੁੰਦਰ ਕਹਿ ਦਈਏ, ਇਹ ਵੀ ਇਸ ਆਨੰਦ ਪਦ ਨਾਲੋਂ ਛੋਟਾ ਰਹਿ ਜਾਂਦਾ ਹੈ, ਉਦੋਂ ਜ਼ਿਆਦਾ ਆਨੰਦ ਹੈ। ਸੰਸਾਰ ਸਾਗਰ ਤੇ ਰਖਿਆਨ ਬਹੁੜ ਨ ਜਨਮੈ ਤਾਏ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਜਿਹਵਾ ਇੱਕ ਹੈ, ਗੁਣ ਉਸਦੇ ਅਨੇਕਾਂ ਹੈ। ਉਹ ਜਪਦੇ ਗੁਰੂ ਜੀ ਦੇ ਚਰਨਾਂ 'ਚ ਪੈ ਕੇ ਫਿਰ ਅਸੀਂ ਉਹ ਨਾਮ ਜਪਣਾ ਹੈ, ਫਿਰ ਤਰਨਾ ਹੁੰਦਾ। ਫਲ ਗੁਣ ਨਿਤ ਸਲਾਹੀਆ ਜਿਸਨੂੰ ਤਿਲ ਨ ਤਮਾਏ। ਫਲ ਗੁਣ ਫੱਗਣ ਮਹੀਨੇ ਦੇ ਵਿੱਚ ਉਸ ਨੂੰ ਸਲਾਹਤਾ ਕਰਨੀ ਬਣਦੀ ਹੈ ਜਿਸ ਨੂੰ ਰੰਚਕ ਮਾਤਰ ਤਿਲ ਜਿੰਨੀ ਵੀ ਤਮਾ ਨਹੀਂ ਹੈ, ਸਾਡੇ ਤੱਕ ਕੋਈ ਗਰਜ ਨਹੀਂ ਹੈ ਉਸ ਨੂੰ। ਇਹ ਨਹੀਂ ਉਹ ਚਾਹੁੰਦਾ ਹੈ ਵੀ ਅਸੀਂ ਨਾਮ ਜਪੀਏ ਫਿਰ ਉਹਦੀ ਖੁਸ਼ੀ ਮਿਲਦੀ ਆ, ਪਰ ਸਾਡੇ ਉਧਾਰ ਵਾਸਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਸਾਨੂੰ ਨਾਮ ਜਪਾ ਕੇ ਉਹਦਾ ਸਰੂਪ ਬਣਾ ਦਿੰਦੇ ਨੇ। ਇਨਸਾਨ ਤੇ ਭਗਵਾਨ ਬਣਾ ਦਿੰਦੇ ਹਨ, ਨਰ ਤੋਂ ਨਰੈਣ ਬਣਾ ਦਿੰਦੇ ਹਨ। ਪਰ ਜੇ ਆਪਾਂ ਗੁਰੂ ਜੀ ਦਾ ਹੁਕਮ ਮੰਨ ਲਈਏ, ਜੇ ਆਪਾਂ ਮਨ ਦਾ ਹੁਕਮ ਮੰਨੀਏ, ਮਨ ਦੀਆਂ ਮਰਜ਼ੀਆਂ ਪੂਰੀਆਂ ਕਰਨ ਵਾਸਤੇ ਆਪਣਾ ਜਨਮ ਬਤੀਤ ਕਰੀਏ, ਤਾਂ ਫਿਰ ਦੁੱਖਾਂ 'ਚ ਇਨਸਾਨ ਆਇਆ, ਦੁੱਖਾਂ ਵਿੱਚ ਜਿਉਂਦਾ ਹੈ, ਦੁੱਖਾਂ ਵਿੱਚ ਫਿਰ ਡਿੱਗ ਪੈਂਦਾ ਹੈ।
ਜਿਨ ਜਿਨ ਨਾਮ ਧਿਆਇਆ, ਫਿਰ ਰਿਪੀਟ ਕਰਦੇ ਨੇ ਮਹਾਰਾਜ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਸ ਜਿਸ ਨੇ ਵੀ ਨਾਮ ਜਪਿਆ ਹੈ, ਉਹਨਾਂ ਦੇ ਸਾਰੇ ਕਾਰਜ ਮੁਕਤੀ ਰੂਪੀ, ਪਰਮੇਸ਼ਰ ਦੇ ਮਿਲਾਪ ਰੂਪੀ ਕਾਰਜ ਸਜ ਜਾਂਦੇ ਹਨ, ਪੂਰੇ ਹੋ ਜਾਂਦੇ ਹਨ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਉਹ ਦਰਗਾਹ ਵਿੱਚ ਸੱਚੇ ਤੇ ਖਰੇ ਬਣ ਜਾਂਦੇ ਹਨ। ਸਰਬ ਸੁਖਾਨੰਦ ਚਰਨ ਹਰ ਭਉਜਲ ਬਿਖਮ ਤਰੇ, ਪ੍ਰੇਮ ਭਗਤ ਤਿਨ ਪਾਇਆ ਵਿਖਿਆ ਨਾਹਿ ਜਰੇ। ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਪਰੇ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ, ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਜਿਸ ਤੇ ਉਹ ਨਦਰ ਕਰ ਦਿੰਦਾ ਹੈ, ਉਹਨੂੰ ਸਾਰੇ ਦਿਨ ਤੇ ਮਹੀਨੇ ਭਲੇ ਹੀ ਹੁੰਦੇ ਹਨ ਉਹਦੇ ਵਾਸਤੇ। ਨਾਨਕ ਮੰਗੈ ਦਰਸਦਾਨ ਕਿਰਪਾ ਕਰੋ ਹਰੇ। ਇਹ ਇਸ ਮਹੀਨਾ ਜੋ ਲੰਘ ਗਿਆ ਅੱਜ, ਇਹਦੇ 'ਚ ਬ੍ਰਹਮ ਗਿਆਨ ਦੀ ਅਵਸਥਾ ਵਾਸਤੇ ਗੁਰੂ ਜੀ ਦੱਸਦੇ ਹਨ। ਕੱਲ੍ਹ ਨੂੰ ਜੋ ਸੰਗਰਾਂਦ ਦਾ ਮਹੀਨਾ ਚੜ੍ਹਨਾ ਹੈ ਚੇਤ ਦਾ, ਉਸ ਵਿੱਚ ਸ਼ੁਰੂਆਤ ਤੇ ਅਸੀਂ ਕੀ ਕਰੀਏ ਰੱਬ ਦੇ ਮਿਲਾਪ ਵਾਸਤੇ, ਸਾਨੂੰ ਬ੍ਰਹਮ ਗਿਆਨ ਹੋ ਸਕੇ, ਜਿਸ ਦੁਆਰਾ ਜੀਵ ਨੂੰ ਪਰਮੇਸ਼ਰ ਬਣਾ ਦਿੰਦੇ ਹਨ ਗੁਰੂ ਨਾਨਕ ਮਹਾਰਾਜ। ਸੂਖਮ ਸਥੂਲ ਸਗਲ ਭਗਵਾਨ, ਨਾਨਕ ਗੁਰਮੁਖ ਬ੍ਰਹਮ ਪਛਾਣ। ਬ੍ਰਹਮ ਦੀ ਪਛਾਣ ਕਰਵਾ ਕੇ ਸਾਨੂੰ ਸਤਿਗੁਰੂ ਮਹਾਰਾਜ ਬ੍ਰਹਮ ਪਰਮੇਸ਼ਰ ਵਿੱਚ ਭੇਦ ਕਰ ਦਿੰਦੇ ਨੇ, ਪਰਮੇਸ਼ਰ ਹੀ ਬਣਾ ਦਿੰਦੇ ਹਨ। ਪਰ ਜੇ ਆਪਾਂ ਗੁਰੂ ਦਾ ਹੁਕਮ ਮੰਨੀਏ ਤਦ ਮਨ ਮਾਨੀਆਂ ਛੋੜ ਦਈਏ, ਮਨ ਦੇ ਸ਼ੌਕ ਛੋੜ ਦਈਏ। ਸਾਰੇ ਤਕੜੇ ਹੋ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕਣਾ ਸਾਡੇ ਭਲੇ ਵਾਸਤੇ ਬਹੁਤ ਜ਼ਰੂਰੀ ਹੈ। ਜੇ ਅਸੀਂ ਅੰਮ੍ਰਿਤ ਛਕਾਂਗੇ ਫਿਰ ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਨੇ, ਕਿਉਂਕਿ ਪਹਿਲਾ ਹੁਕਮ ਮੰਨਿਆ ਜਾਂਦਾ ਗੁਰੂ ਮਹਾਰਾਜ ਜੀ ਦਾ, ਪੀਓ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਸਾਡੀ ਆਪਣੀ ਮਰਜ਼ੀ ਨਾਲ ਜਿਹੜਾ ਅਸੀਂ ਜੀਵਨ ਬਤੀਤ ਕਰਦੇ ਹਾਂ ਉਹ ਤਾਂ ਦੁੱਖਾਂ ਦਾ ਹੀ ਭਰਿਆ ਹੋਇਆ ਹੁੰਦਾ ਹੈ। ਇੱਥੇ ਵੀ, ਨੈਕਸਟ ਲਾਈਫ ਦੇ ਵਿੱਚ ਵੀ ਉਹਦੇ 'ਚ ਸੁੱਖ ਨਹੀਂ ਮਿਲਦਾ ਕਦੇ ਵੀ। ਮਨ ਦੀਆਂ ਮਰਜ਼ੀਆਂ ਦੇ ਮੁਤਾਬਕ ਕਿ ਮਨ ਦੇ ਸ਼ੌਕ ਪੂਰੇ ਕਰੀਏ, ਮਨ ਦੀਆਂ ਮਰਜ਼ੀਆਂ ਪੂਰੀਆਂ ਕਰੀਏ, ਦੁੱਖ ਤੇ ਸਿਵਾਏ ਉਹਦੇ 'ਚ ਕੁਝ ਵੀ ਨਹੀਂ ਥੀ ਆਉਂਦਾ। ਇਸ ਲਈ ਯਤਨ ਕਰੋ ਆਪਣੇ ਮਨ ਤੇ ਕਾਬੂ ਪਾ ਕੇ ਆਪਾਂ ਗੁਰੂ ਮਹਾਰਾਜ ਨਾਲ ਜੁੜੀਏ, ਤਾਂ ਕਿ ਇਸੀ ਜਨਮ ਵਿੱਚ ਸਿੱਝ ਅਵੇਹਾ ਬਾਰ ਬਹੁੜ ਨਾ ਹੋਵੇ ਜਨਮੜਾ, ਜਨਮ ਮਰਨ ਦੇ ਗੇੜਿਆਂ ਤੇ ਬਚ ਕੇ ਗੁਰੂ ਮਹਾਰਾਜ ਸਾਨੂੰ ਇਨਸਾਨ ਤੋਂ ਭਗਵਾਨ ਬਣਾ ਦਿੰਦੇ ਨੇ। ਤਕੜੇ ਹੋਈਏ, ਲਾਭ ਉਠਾਈਏ। ਮਨੁੱਖਾ ਜਨਮ ਮਿਲਿਆ ਜੋ ਸਾਡੇ ਹੁਣ ਇਸ ਸਮੇਂ ਕੋਲੇ ਆ, ਤੇ ਫਿਰ ਪਤਾ ਨਹੀਂ ਕਦੋਂ ਮਿਲਣਾ, ਚੁਰਾਸੀ ਲੱਖ ਜੂਨਾਂ ਕਦੋਂ ਤੱਕ ਖਤਮ ਹੋਣਗੀਆਂ। ਸਾਰੇ ਆਪਾਂ ਕੋਸ਼ਿਸ਼ ਕਰੀਏ ਗੁਰੂ ਦੀ ਕਿਰਪਾ ਦੁਆਰਾ ਗੁਰੂ ਨਾਲ ਜੁੜ ਜਾਈਏ, ਤਾਂ ਕਿ ਇਸੀ ਜਨਮ ਵਿੱਚ ਪਰਮ ਸੁਖੀ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।